ਹਾਂਜੀ ਕਿਸਾਨ ਭਰਾਵੋ, ਅੱਜ ਇੱਕ ਤੁਹਾਨੂੰ ਵੈਰਾਈਟੀ ਬਾਰੇ ਭਰਾਵੋ ਆਪਾਂ ਜਾਣਕਾਰੀ ਦੇਣ ਜਾ ਰਹੇ ਹਾਂ। ਇਹ ਵੈਰਾਈਟੀ ਨੇ ਨਾ ਕਿਸਾਨ ਖੁਸ਼ ਕਰਤੇ, ਜਿਹੜੇ ਕਿਸਾਨਾਂ ਦੇ ਇਹ ਵੈਰਾਈਟੀ ਲਾਈ ਹੋਈ ਤੀ। ਸਾਡੇ ਨੇੜਲੇ ਪਿੰਡ ਕਿਸੇ ਕਿਸਾਨ ਨੇ ਆਪਾਂ ਇਹ ਕੰਪਨੀ ਦੀ ਸਰ੍ਹੋਂ ਦੀ ਵੀਡੀਓ ਪਾਈ ਤੀ, ਕਿਸਾਨ ਨੇ ਸਰ੍ਹੋਂ ਲਾਈ ਤੀ ਤੇ ਉਸ ਤੋਂ ਬਾਅਦ ਨਾਲ ਹੀ ਕਿਸਾਨ ਨੇ ਭਰਾਵੋ ਇਸੇ ਕੰਪਨੀ ਦਾ ਉਸੇ ਦੁਕਾਨ ਤੋਂ ਬੀਜ ਲੈ ਕੇ ਕਣਕ ਦੀ ਵੈਰਾਈਟੀ ਲਾਤੀ। ਆਪਾਂ ਤੁਹਾਨੂੰ ਕਣਕ ਦੀ ਵੈਰਾਈਟੀ ਵੀ ਦੱਸਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਕਣਕ ਦਿਖਾ ਦਈਏ। ਅੱਜ ਇਹ ਕਣਕ ਵੱਢੀ ਗਈ ਹੈ, ਪਰ ਇਦੋਂ ਪਹਿਲਾਂ ਜਦੋਂ ਇਹ ਹਰੀ ਸੀ, ਪਕਾ ਦੇ ਵੱਲ ਵੱਧ ਰਹੀ ਸੀ ਕਿਸਾਨ ਭਰਾਵੋ, ਉਦੋਂ ਵੀ ਮੈਂ ਇਹ ਕਿਸਾਨ ਦੇ ਖੇਤ ਗਿਆ ਸੀਗਾ ਵੀ ਆਪਾਂ ਦੇਖੀਏ। ਆਹ ਦੇਖੋ, ਇਹਨੂੰ ਗਿਣੀ ਜਾਂਦੇ ਆ ਬਾਈ ਜੀ, ਤੇ ਪੂਰੀ ਵਧੀਆ ਟਿਲਰਿੰਗ ਹੋਈ। ਆਪਾਂ ਕਹੀਏ ਵੀ ਇੱਕ ਦੇ ਵਿੱਚੋਂ ਬਾਈ ਬਾਈ ਆਪਾਂ ਕਹੀਏ ਉਸ ਦੀ ਟਿਲਰਿੰਗ ਹੋਈ ਹੈ, ਅਠਾਰਾਂ ਤੋਂ ਲੈ ਕੇ ਬਾਈ ਬਾਈ। ਤੇ ਇਸ ਵੈਰਾਈਟੀ ਨੂੰ ਦੇਖ ਕੇ ਇਦਾਂ ਲੱਗਦਾ ਵੀ ਜਿੱਦਾਂ ਇਹਨੇ ਜਿਹੜੀ ਤੂੜੀ ਆ ਉਹ ਵੀ ਬਹੁਤ ਸੋਹਣੀ ਬਣਾਉਣੀ ਆ ਬਾਈ। ਤਿੰਨ ਤਿੰਨ ਫੁੱਟ ਦੇ ਤਕਰੀਬਨ ਇਸ ਵੈਰਾਈਟੀ ਦਾ ਕੱਦ। ਸਭ ਤੋਂ ਵੱਡੀ ਗੱਲ ਵੀ ਇਸ ਵਾਰ ਦੇਖ ਲਓ ਕਿੰਨੇ ਝੱਖੜ ਝੇੜਿਆਂ ਦੇ ਵਿੱਚੋਂ ਜਿਹੜੀ ਫਸਲ ਆ ਕਣਕ ਉਹ ਲੰਘ ਗਈ, ਤੇ ਜਿਹੜੀਆਂ ਮਾੜੀਆਂ ਵੈਰਾਈਟੀਆਂ ਸੀਗੀਆਂ ਉਹਨਾਂ ਦੇ ਵੀ ਹੁਣ ਰਿਜ਼ਲਟ ਆਉਣੇ ਸਾਹਮਣੇ ਹੋ ਗਏ, ਤੇ ਕੁਛ ਤਾਂ ਉਸੇ ਟਾਈਮ ਹੀ ਜਿਹੜਾ ਜ਼ਮੀਨ ਦੇ ਵਿੱਚ ਡਿੱਗ ਪਈਆਂ, ਵਿੰਗੀਆਂ ਟੇਢੀਆਂ ਹੋ ਗਈਆਂ। ਤੇ ਜਿਹੜੀ ਕੋਈ ਚੰਗੀ ਵੈਰਾਈਟੀ ਸੀ, ਜਿਹਦਾ ਚੰਗਾ ਮੋਟਾ ਨਾੜ ਸੀਗਾ, ਚੰਗੇ ਆਪਾਂ ਕਹੀਏ ਨਾੜ ਦੇ ਵਿੱਚ ਜਾਨ ਸੀਗੀ, ਜਦੋਂ ਬੀਜ ਤਾਕਤਵਰ ਹੋਊਗਾ ਤਾਂ ਜਿਹੜਾ ਨਾੜ ਆ ਉਹ ਆਪਦੇ ਆਪ ਹੀ ਤਾਕਤਵਰ ਹੋਣਾ। ਤੇ ਇਸੇ ਤਰ੍ਹਾਂ ਭਰਾਵੋ ਇਹ ਸਟਾਰ ਐਗਰੀ ਸੀਡ ਦੀ STAR ਤਿੰਨ ਸੌ ਪੱਚੀ ਵੈਰਾਈਟੀ ਆ ਭਰਾਵੋ। ਬਹੁਤ ਸੋਹਣਾ ਆਪਾਂ ਕਹੀਏ ਵੀ ਬਾਈ ਨੇ ਇੱਕ ਵਾਰੀ ਬੀਜਣ ਵੇਲੇ ਇਹਨੂੰ ਇਹਦੇ ਵਿੱਚ ਇੱਕ ਗੱਟਾ ਡੀ ਏ ਪੀ ਦਾ ਤੇ ਉਸ ਤੋਂ ਬਾਅਦ ਦੋ ਗੱਟੇ ਯੂਰੀਏ ਦੇ ਪਾਏ ਹੈਗੇ, ਤੇ ਇਹਨਾਂ ਤੋਂ ਬਿਨਾਂ ਕੋਈ ਇਹ 'ਤੇ ਤੇਲੇ ਵਾਲੀ ਸਪਰੇਅ ਨਹੀਂ ਕੀਤੀ, ਕੋਈ ਫੰਗੀਸਾਈਡ ਸਪਰੇਅ ਨਹੀਂ ਕੀਤੀ। ਪੂਰੀ ਵਧੀਆ ਕਾਮਯਾਬ ਆ। ਸਿਰਫ ਇੱਕ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਸੀ ਕਿਸਾਨ ਵੀਰ ਨੇ। ਆਹ ਦੇਖੋ, ਅੱਜ ਇਹਦੀ ਵਢਾਈ ਹੋ ਰਹੀ ਆ। ਖੜੀ ਕਣਕ ਹੋਣ ਕਰਕੇ ਮਸ਼ੀਨ ਨੂੰ ਡਰਾਈਵਰ ਐਂ ਹੱਕੀ ਫਿਰਦਾ ਹੈ, ਤੋਰੀ ਫਿਰਦਾ ਕਹਿ ਲਓ, ਜਿਵੇਂ ਮਸ਼ੀਨ ਸੜਕ ਤੇ ਭੱਜੀ ਜਾਂਦੀ ਆ। ਆਹ ਦੇਖ ਲਓ, ਤੁਹਾਡੇ ਬਿਲਕੁਲ ਸਾਹਮਣੇ ਹੈ ਤੇ ਉਹੀ ਕਣਕ ਪੂਰੇ ਵਧੀਆ ਉਸ ਦੇ ਨਾਲ। ਮਸ਼ੀਨ ਦੇਖੋ ਕਿੰਨੀ ਤੇਜ਼ ਆ ਰਹੀ ਆ। ਇਹ ਸਿਰਫ ਨਾਰਮਲ ਵੀਡੀਓ ਆ, ਕੋਈ ਇਹਦੇ ਵਿੱਚ ਆਪਾਂ ਛੇੜਛਾੜ ਨਹੀਂ ਕੀਤੀ ਵੀ ਇਹਨੂੰ ਤੇਜ਼ ਕਰ ਦਈਏ ਜਾਂ ਹੌਲੀ ਕਰ ਦਈਏ। ਹਵਾ ਵੀ ਪੂਰੀ ਫੁੱਲ ਚੱਲਦੀ ਸੀ। ਮੈਂ ਖੁਦ ਜ਼ਮੀਨ ਦੇ ਵਿੱਚ ਜਾ ਕੇ ਭਰਾਵੋ ਇਹ ਵੀਡੀਓ ਬਣਾਈ ਹੈਗੀ। ਜਦੋਂ ਮੈਨੂੰ ਕਿਸਾਨ ਦਾ ਫੋਨ ਆਇਆ ਵੀ ਬਾਈ STAR ਤਿੰਨ ਸੌ ਪੱਚੀ ਜਿਹੜੀ ਕਣਕ ਆ ਉਹ ਅੱਜ ਅਸੀਂ ਵੱਢੀ ਜਾਂਦੇ ਹਾਂ। ਤਾਂ ਮੈਂ ਉਸੇ ਸਮੇਂ ਕਿਸੇ ਪ੍ਰੋਗਰਾਮ ਦੇ ਵਿੱਚ ਸੀਗਾ ਅਤੇ ਮੈਂ ਉਸੇ ਸਮੇਂ ਕਿਸਾਨ ਵੀਰ ਦੇ ਖੇਤ ਗਿਆ, ਕਿਉਂਕਿ ਜਿਹੜੇ ਕਿਸਾਨ ਵੀਰ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਇਹ STAR ਤਿੰਨ ਸੌ ਪੱਚੀ ਜਿਹੜੀ ਕਣਕ ਲਾ ਲਈ, ਕਹਿੰਦਾ ਬਾਈ ਇਹਨਾਂ ਦੀ ਜੇ ਸਰ੍ਹੋਂ ਅਤੇ ਮੂੰਗੀ ਚੰਗੀ ਹੈ, ਉਹਦਾ ਚੰਗਾ ਝਾੜ ਨਿਕਲ ਰਿਹਾ, ਆਪਾਂ ਵਰਤ ਰਹੇ ਹਾਂ, ਤਾਂ ਮਾੜੀ ਇਹਨਾਂ ਦੀ ਕਣਕ ਵੀ ਨਹੀਂ ਹੈਗੀ। ਅਤੇ ਆਹ ਦੇਖੋ ਭਰਾਵੋ, ਅਤੇ ਕਣਕ ਦਾ ਜਦੋਂ ਦੇ ਕੇ ਚਾਰ ਗੇੜੇ ਨਾ ਬਾਈ, ਮੈਂ ਕਹਿੰਦਾ ਵੀ ਕਣਕ ਪੈਣ ਲੱਗੀ ਟਰਾਲੀ 'ਚ, ਤਾਂ ਵੀਰੋ ਜੱਟ ਦਾ ਮਨ ਖੁਸ਼ ਹੋ ਜਾਂਦਾ, ਕਿਸਾਨ ਦਾ। ਭਰਾਵੋ, ਬਹੁਤ ਸੋਹਣਾ ਝਾੜ ਨਿਕਲਿਆ ਅਤੇ ਕਿਸਾਨ ਦੇ ਅਨੁਮਾਨ ਮੁਤਾਬਕ ਮੰਡੀ ਦੇ ਵਿੱਚ ਇਸ ਦਾ ਛੱਬੀ, ਸਤਾਈ, ਅਠਾਈ ਕੁਆਂਟਲ ਤੱਕ ਝਾੜ ਜਾ ਸਕਦਾ ਗਾ। ਜਿਹੜੇ ਮੰਡੀ ਦੇ ਵਿੱਚ ਆਪਣੇ ਬੰਦੇ ਬੋਰੀਆਂ ਭਰਦੇ ਹੁੰਦੇ ਹੈਗੇ, ਜਦੋਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬਾਈ ਅਠਾਈ ਕੁਆਂਟਲ ਤੱਕ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਉਹ ਜਾਣਾ। ਬਾਕੀ ਕਿਸਾਨ ਵੀਰ ਨਾਲ ਵੀ ਤੁਹਾਡੀ ਗੱਲ ਕਰਵਾ ਕਰਵਾਉਣੇ ਹੈਗੇ। ਕਿਸਾਨ ਵੀਰ ਨੇ ਪਹਿਲਾਂ ਹੋਰ ਵੀ ਬਹੁਤ ਵੈਰਾਈਟੀਆਂ ਲਾਈਆਂ ਨੇ, ਪਰ ਇਸ ਵਾਰ ਇਸ ਵੈਰਾਈਟੀ ਦਾ ਬਹੁਤ ਫਰਕ ਹੈ। ਬੰਦਾ ਕਹਿੰਦਾ ਮੇਰਾ ਦਿਲ ਖੁਸ਼ ਹੋ ਗਿਆ। ਅਤੇ ਇਸੇ ਤਰ੍ਹਾਂ ਭਰਾਵੋ, ਜੇਕਰ ਕੋਈ ਅਸੀਂ ਚੰਗੀ ਚੀਜ਼ ਤੁਹਾਡੇ ਲਈ ਲੈ ਕੇ ਆਉਣੇ ਹੈਗੇ ਤਾਂ ਉਹਨੂੰ ਜ਼ਰੂਰ ਸਲਾਹ ਮੰਨ ਲਿਆ ਕਰੋ, ਕਿਉਂਕਿ ਅਸੀਂ ਕਦੇ ਵੀ ਕਿਸੇ ਮਾੜੇ ਬੀਜ ਨੂੰ ਪ੍ਰਮੋਟ ਨਹੀਂ ਕਰਦੇ। ਪਹਿਲਾਂ ਉਹਦੇ ਬਾਰੇ ਸਾਰਾ ਕੁਛ ਦੇਖਦੇ ਹਾਂ, ਫਿਰ ਉਸ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਆਉਂਦੇ ਹਾਂ। Star Agri Seed company ਦਾ ਲਿਮਟਿਡ ਸ੍ਰੀ ਗੰਗਾਨਗਰ ਤੋਂ ਆ ਜਿਹੜੀ ਕਿ ਭਰਾਵੋ Star Agri Seeds, ਉਹਦਾ ਇਹ STAR ਤਿੰਨ ਸੌ ਪੱਚੀ ਬੀਜ ਆ। ਆਜੋ ਤੁਹਾਡੀ ਮੈਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਵਾਵਾਂ ਹੁਣ। ਸਾਡੇ ਬੰਦੇ ਸੰਗਦੇ ਆ ਬਾਈ। ਤੇ ਬਾਈ ਕੀ ਹਾਲ ਹੈ?
ਵਧੀਆ ਬਾਈ।
ਵਧੀਆ ਝਾੜ ਨਿਕਲਿਆ ਪੂਰਾ?
ਪੂਰਾ ਵਧੀਆ।
ਮਨ ਖੁਸ਼ ਆ ਪੂਰਾ? ਬਿਲਕੁਲ। ਹੋਰ ਬਾਈ ਠੀਕ ਹੈ?
ਵਧੀਆ ਵੀਰੇ, ਵਧੀਆ।
ਤੇ ਆਪਣੀ ਕਿਹੜੀ ਵੈਰਾਈਟੀ ਸੀ ਬਾਈ?
STAR ਤਿੰਨ ਸੌ ਪੱਚੀ ਵੀਰੇ।
ਵਧੀਆ ਝਾੜ ਨਿਕਲਿਆ ਪੂਰਾ?
ਪੂਰਾ ਪੂਰਾ ਵਧੀਆ ਵੀਰੇ।
ਕੋਈ ਬਿਮਾਰੀ ਬਮੂਰੀ ਤਾਂ ਨਹੀਂ ਲੱਗੀ?
ਨਾ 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 ਵੀਰੇ, ਓਕੇ ਆ।
ਵਾਹ ਜੀ ਵਾਹ, ਦੇਖ ਲਓ ਭਰਾਵੋ, ਕਿਸਾਨ ਵੀਰ ਬਾਈ ਆਪ ਖੁਦ ਇਸ ਚੀਜ਼ ਦੀ ਗਵਾਹੀ ਭਰਦੇ ਆਗੇ, ਕਹਿੰਦੇ ਬਾਈ ਬਹੁਤ ਵਧੀਆ ਵੈਰਾਈਟੀ ਸੀ ਤੇ ਕੰਬਾਈਨ ਚੱਲੀ ਜਾਂਦੀ ਆ। ਵੱਡੀ ਗੱਲ ਤੁਸੀਂ ਦੇਖੋ ਬਾਈ, ਜਮੀ ਡਿੱਗੀ ਨਹੀਂ, ਜਿਵੇਂ ਇੰਨੇ ਝੱਖੜ ਝੇੜੇ ਆ ਗਏ ਨਾ ਬਾਈ, ਨਹੀਂ ਫਸਲ ਡਿੱਗ ਪੈਂਦੀ ਆ, ਤੇ ਬਿਲਕੁਲ ਵੀ ਨਹੀਂ ਬਈ ਡਿੱਗੀ, ਐਂ ਖੜੀ ਆ ਪੂਰੀ। ਤੇ ਮਸ਼ੀਨ ਬਾਈ ਪੂਰੀ ਫਾਸਟ ਚਲਾ ਰਿਹਾ ਹਨਾ?
ਵਧੀਆ ਵੀਰੇ।
ਜੇ ਕਣਕ ਡਿੱਗੀ ਹੁੰਦੀ ਫੇਰ ਇੰਨੀ ਤੇਜ਼ ਨਹੀਂ ਸੀ ਚੱਲਦੀ।
ਫੇਰ ਨਹੀਂ ਚੱਲਦੀ ਵੀਰੇ, ਕਣਕ ਖੜੀ ਆ ਜਮਾਂ।
ਨਾ ਉੱਤੋਂ ਮੌਸਮ ਖਰਾਬ ਆ, ਹਵਾ ਦੇਖ ਲਓ ਕਿੰਨੀ ਚੱਲੀ ਜਾਂਦੀ ਆ ਭਰਾਵੋ। ਬਿਨਾਂ ਮਾਈਕ ਤੋਂ ਵੀਡੀਓ ਬਣਾ ਰਹੇ ਹੈਗੇ ਤੇ ਮਸ਼ੀਨ ਦੇਖੋ ਬਾਈ ਐਂ ਭੱਜੀ ਜਾਂਦੀ ਆ ਜਿਵੇਂ ਸੜਕ ਤੇ ਜਾਂਦੀ ਹੁੰਦੀ ਆ ਬਾਈ, ਦੇਖ ਲਓ। ਮੈਂ ਹਨਾ ਡਰਾਈਵਰ ਬੜਾ ਪੱਕਾ,
ਬੜਾ ਪੱਕਾ ਜੀ, ਚੌਦਾਂ ਸਾਲ ਹੋ ਗਏ ਡਰਾਈਵਰੀ ਕਰਦੇ।
ਠੀਕ ਹੈ।
ਥੋੜਾ ਜਿਹਾ ਲੱਗ ਗਿਆ ਜੀ।
ਵਾਹ ਜੀ ਵਾਹ, ਮੈਂ ਕਹਿੰਦਾ ਬਾਈ ਕੀ ਬਾਤ ਹੈ। ਇਧਰ ਆ ਬਾਈ ਵੀ ਖੁਸ਼ ਆ ਬਾਈ, ਟਰਾਲੀ ਭਰ ਗਈ ਭਰਾਵੋ ਦੇਖ।